ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Rajpal Makhni. ਅੱਜ ਹੈ ਮੰਗਲਵਾਰ, ਤਾਂ ਹਰ ਮੰਗਲਵਾਰ ਦੀ ਤਰ੍ਹਾਂ ਗੱਲ ਕਰਾਂਗੇ ਸਿਹਤ ਦੀ। ਬਾਰ-ਬਾਰ ਮੈਂ ਕਈ ਵੀਡੀਓਜ਼ ਦੇ ਵਿੱਚ ਇਸ ਚੀਜ਼ ਦੀ ਚਰਚਾ ਕੀਤੀ ਕਿ ਅਸੀਂ ਸਿਹਤ ਨੂੰ ਖੁਰਾਕ ਤੇ ਐਕਸਰਸਾਈਜ਼ ਦੇ ਨਾਲ ਜੋੜਦੇ ਹਾਂ। ਜਿੱਥੇ ਇਹਨੂੰ ਜੋੜਨਾ ਸਹੀ ਵੀ ਹੈ, ਪਰ ਇਹਦੀ ਜੜ ਜਿਹੜੀ ਇਹਦੀ ਬੁਨਿਆਦ ਹੈ ਉਹ ਕਿਤੇ ਹੋਰ ਹੈ, ਜਿਹਨੂੰ ਅਸੀਂ ਬਿਲਕੁਲ ਨਜ਼ਰਅੰਦਾਜ਼ ਕਰ ਰਹੇ ਹਾਂ। ਅਤੇ ਤੁਸੀਂ ਜਿੰਨਾ ਮਰਜ਼ੀ ਵਧੀਆ ਖੁਰਾਕ ਖਾ ਲਓ, ਤੁਸੀਂ ਔਰਗੈਨਿਕ ਖਾ ਲਓ, ਤੁਸੀਂ ਜੋ ਮਰਜ਼ੀ ਕਰ ਲਓ, ਤੁਸੀਂ ਐਕਸਰਸਾਈਜ਼ ਕਰ ਲਓ, ਫੇਰ ਵੀ ਜਦ ਤੱਕ ਤੁਸੀਂ ਮਾਈਂਡ ਦੀ ਖੁਰਾਕ ਨੂੰ ਨਹੀਂ ਸਮਝਿਆ, ਜਦ ਤੱਕ ਉਹ ਉਹਨੂੰ ਤੁਸੀਂ ਐਡਰੈਸ ਨਹੀਂ ਕਰਿਆ, ਗੈਰੰਟਡ ਹੈ ਕਿ ਤੁਹਾਨੂੰ ਰੋਗ ਲੱਗਣੇ ਹੀ ਲੱਗਣੇ ਨੇ। ਗੈਰੰਟਡ ਹੈ ਇਹ, ਇਹਦੇ 'ਚ ਮਤਲਬ ਇੰਨਾ ਵੀ ਕਿੰਤੂ ਪਰੰਤੂ ਨਹੀਂ ਹੈਗਾ। ਸਭ ਤੋਂ ਇੰਪੋਰਟੈਂਟ ਚੀਜ਼ ਨੂੰ ਅਸੀਂ ਇਗਨੋਰ ਕਰ ਰਹੇ ਹਾਂ। ਅੱਜ ਆਪਾਂ ਗੱਲ ਕਰਾਂਗੇ ਨਸ਼ੇ ਦੀ। ਅਸੀਂ ਨਸ਼ਾ ਸਮਝਦੇ ਹਾਂ ਕੀ ਹੈ। ਦੇਖੋ, ਜਿਵੇਂ ਸਾਨੂੰ ਖਾਣੇ ਦੀ ਖੁਰਾਕ ਦੀ ਜ਼ਰੂਰਤ ਹੈ ਸਰੀਰ ਨੂੰ, ਤੁਸੀਂ ਭੁੱਖਾ ਨਹੀਂ ਰਹਿ ਸਕਦੇ, ਕਿੰਨਾ ਵੀ ਜ਼ੋਰ ਲਗਾ ਲਓ ਤੁਸੀਂ, ਮਤਲਬ ਚਾਹੇ ਜਿਨ੍ਹਾਂ ਨੂੰ ਨਹੀਂ ਨਸੀਬ ਹੁੰਦਾ ਖਾਣਾ ਉਹਨਾਂ ਦੀ ਗੱਲ ਕਰ ਲਓ, ਜਾਂ ਕੋਈ ਜੇ ਫਾਸਟਿੰਗ ਦੀ ਤੁਸੀਂ ਗੱਲ ਕਰਦੇ ਹੋ ਤਾਂ ਤੁਸੀਂ ਇੱਕ ਦਿਨ ਕਰ ਲਓਗੇ, ਦੋ ਦਿਨ ਕਰ ਲਓਗੇ, ਤਿੰਨ ਦਿਨ ਕਰ ਲਓਗੇ, ਇੱਕ ਮਹੀਨਾ ਕਰ ਲਓਗੇ, ਅਲਟੀਮੇਟਲੀ ਤਾਂ ਤੁਹਾਨੂੰ ਖਾਣਾ ਹੀ ਪਊਗਾ। ਤੁਹਾਨੂੰ ਮਜਬੂਰ ਕਰ ਦੂਗਾ ਤੁਹਾਡਾ ਮਾਈਂਡ ਕਿ ਤੁਸੀਂ ਖਾਣਾ ਨਹੀਂ ਤਾਂ ਮਰ ਜਾਓਗੇ ਤੁਸੀਂ। ਫਿਰ ਜਦੋਂ ਤੁਹਾਨੂੰ ਭੁੱਖ ਲੱਗਦੀ ਹੈ, ਜਦੋਂ ਰੀਅਲ ਦੇ ਵਿੱਚ ਜਦੋਂ ਤੁਹਾਨੂੰ ਭੁੱਖ ਲੱਗਦੀ ਹੈ, ਫਿਰ ਡਸਟਬਿਨ ਚੋਂ ਕੱਢ ਕੇ ਕੂੜਾ ਵੀ ਖਾ ਜਾਓਗੇ ਤੁਸੀਂ। ਅਸਲ ਦੇ ਵਿੱਚ ਸਾਨੂੰ ਪਤਾ ਹੀ ਨਹੀਂ ਭੁੱਖ ਕੀ ਹੁੰਦੀ ਹੈ। ਸਾਨੂੰ ਤਾਂ ਜਦੋਂ ਦਿਲ ਕੀਤਾ, ਜੋ ਦਿਲ ਕੀਤਾ ਮਿਲ ਗਿਆ, ਖਾ ਲਿਆ। ਤਾਂ ਜਿਸ ਤਰ੍ਹਾਂ ਸਾਡੇ ਸਰੀਰ ਨੂੰ ਦੀ ਭੁੱਖ ਨੂੰ ਰੋਕਿਆ ਨਹੀਂ ਜਾ ਸਕਦਾ, ਡਿਲੇ ਕੀਤਾ ਜਾ ਸਕਦਾ, ਉਸੇ ਤਰ੍ਹਾਂ ਸਾਡੇ ਮਨ ਨੂੰ ਵੀ ਖੁਰਾਕ ਚਾਹੀਦੀ ਹੈ। ਔਰ ਉਹ ਖੁਰਾਕ ਕਿਸ ਤਰ੍ਹਾਂ ਮਿਲੂਗੀ, ਉਹਦੇ 'ਤੇ ਅੱਜ ਅਸੀਂ ਚਰਚਾ ਕਰਾਂਗੇ। ਔਰ ਉਹ ਖੁਰਾਕ ਤੋਂ ਬਗੈਰ ਕੋਈ ਵੀ ਇਨਸਾਨ ਜ਼ਿੰਦਾ ਨਹੀਂ ਰਹਿ ਸਕਦਾ। ਦੇਖੋ, ਸਭ ਜਿਵੇਂ ਸਰੀਰ ਜਿਹੜਾ ਨਾ ਆਪਣੇ ਆਪ ਚੱਲਦਾ, ਜੇ ਤੁਹਾਨੂੰ ਗਰਮੀ ਲੱਗਦੀ ਹੈ, ਕਿਸੇ ਵੀ ਬੰਦੇ ਨੂੰ ਜੇ ਗਰਮੀ ਲੱਗਦੀ ਹੈ ਤਾਂ ਸਰੀਰ 'ਤੇ ਪਸੀਨਾ ਆਪਣੇ ਆਪ ਆਉਂਦਾ, ਸੁਤੇ ਸਿੱਧ ਆਉਂਦਾ, ਤੁਹਾਨੂੰ ਲੈ ਕੇ ਆਉਣ ਦੀ ਜ਼ਰੂਰਤ ਨਹੀਂ ਹੈਗੀ, ਇਹ ਸਰੀਰ ਦੀ ਆਪਣੀ ਪ੍ਰਕਿਰਿਆ ਹੈ। ਇਸੇ ਤਰ੍ਹਾਂ ਮਨ ਨੂੰ ਖੁਸ਼ੀ ਚਾਹੀਦੀ ਹੈ। ਇਹ ਖੁਸ਼ੀ ਕਿਸ ਤਰ੍ਹਾਂ ਆਉਂਦੀ ਹੈ? ਜਦੋਂ ਡੋਪਾਮਾਈਨ, ਪਸੀਨਾ ਸਮਝ ਲਓ ਤੁਸੀਂ, ਇੱਕ ਇਹੋ ਜਿਹਾ ਕੈਮੀਕਲ ਅੰਦਰ ਰਿਲੀਜ਼ ਹੁੰਦਾ ਜਿਹੜਾ ਤੁਹਾਨੂੰ ਖੁਸ਼ੀ ਦਾ ਅਹਿਸਾਸ ਕਰਵਾਉਂਦਾ। ਉਹਨੂੰ ਉਹ ਰਿਲੀਜ਼ ਕਦੋਂ ਹੁੰਦਾ, ਉਹ ਕਦੋਂ ਨਿਕਲਦਾ ਕਦੋਂ ਹੈ, ਉਹ ਅੰਦਰ ਤੁਹਾਡੇ ਦਿਮਾਗ ਦੇ ਵਿੱਚੋਂ ਨਿਕਲਦਾ ਕਦੋਂ ਹੈ? ਜਿਵੇਂ ਪਸੀਨਾ ਸਰੀਰ 'ਤੇ ਆਉਂਦਾ, ਉਹ ਕਿਵੇਂ ਆਉਂਦਾ?
ਜਦੋਂ ਸਾਨੂੰ ਕੋਈ ਰਿਵਾਰਡ ਮਿਲਦਾ, ਉਹ ਰਿਵਾਰਡ ਜਿਹੜਾ ਹੈਗਾ ਤੁਹਾਡਾ, ਉਹ ਪੈਸੇ ਵਜੋਂ ਤੁਸੀਂ ਸਮਝ ਸਕਦੇ ਹੋ ਜਾਂ ਤੁਹਾਨੂੰ ਕੋਈ ਸ਼ਾਬਾਸ਼ੀ ਦਿੰਦਾ ਉਹਦੇ ਵਜੋਂ ਮਿਲਦਾ। ਤੋ ਇਹ ਇਹ ਜਿਹੜਾ ਡੋਪਾਮਾਈਨ ਹੈ, ਇਹ ਨਿਕਲਣਾ ਬਹੁਤ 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 ਜ਼ਰੂਰੀ ਹੈ। ਔਰ ਕੋਈ ਵੀ ਬੰਦਾ ਇਸ ਧਰਤੀ ਦੇ ਉੱਤੇ ਬਿਨਾਂ ਨਸ਼ੇ ਤੋਂ ਜਿੰਦਾ ਨਹੀਂ ਰਹਿ ਸਕਦਾ। ਉਹਦਾ ਨਸ਼ਾ ਵੱਖਰੋ ਵੱਖ ਵੱਖੋ ਵੱਖਰਾ ਹੋ ਸਕਦਾ। ਜਿਵੇਂ ਕਿਸੇ ਬੰਦੇ ਨੂੰ ਸ਼ਾਪਿੰਗ ਕਰਨ ਦਾ ਸ਼ੌਂਕ ਹੈ, ਉਹ ਜਾਊਗਾ ਬਾਜ਼ਾਰ, ਚੀਜ਼ਾਂ ਚੂਜ਼ਾਂ ਖਰੀਦ ਲਿਆਊਗਾ, ਉਹਨੂੰ ਖੁਸ਼ੀ ਮਿਲਦੀ ਉਹਦੇ ਨਾਲ। ਖੁਸ਼ੀ ਮਤਲਬ ਡੋਪਾਮਾਈਨ ਰਸ਼ ਹੋ ਰਿਹਾ। ਕਿਸੇ ਬੰਦੇ ਨੂੰ ਖਾਣ ਦੇ ਨਾਲ ਡੋਪਾਮਾਈਨ ਰਸ਼ ਹੁੰਦਾ, ਤੁਸੀਂ ਮਿੱਠਾ ਖਾ ਲਿਆ, ਕੁਛ ਹੋਰ ਖਾ ਲਿਆ, ਤਾਂ ਡੋਪਾਮਾਈਨ ਰਸ਼ ਆਪਣੇ ਆਟੋਮੈਟਿਕਲੀ ਹੋਣਾ ਔਰ ਤੁਹਾਨੂੰ ਮਜ਼ਾ ਆਉਂਦਾ ਉਹਨੂੰ। ਪਰ ਜਿਹੜਾ ਡੋਪਾਮਾਈਨ ਜਿਹੜੀ ਡੋਪਾਮਾਈਨ ਹੈ, ਇਹ ਜਿੰਨਾ ਤੁਸੀਂ ਉਹਨੂੰ ਮਤਲਬ ਜਿਵੇਂ ਹੁਣ ਤੁਹਾਨੂੰ ਪੈਸੇ ਦੀ ਲਲਕ ਹੈ, ਜਿੰਨਾ ਤੁਹਾਨੂੰ ਮਿਲੀ ਜਾਊਗਾ ਉਨਾ ਡੋਪਾਮਾਈਨ ਰਸ਼ ਹੋਰ ਵਧੀ ਜਾਊਗਾ। ਤਾਂ ਇਹ ਤਾਂ ਐਂਡਲੈਸ ਹੈ, ਮਤਲਬ ਇਹਨੇ ਆਈ ਜਾਣਾ, ਤੁਸੀਂ ਉਸੇ ਚੱਕਰ ਦੇ ਵਿੱਚ ਲੱਗੇ ਰਹਿਣਾ ਉਹਨੂੰ ਹੋਰ ਹੋਰ। ਜੇ ਤੁਹਾਨੂੰ ਮਿੱਠੇ ਖਾਣ ਦੀ ਆਦਤ ਹੈ ਤਾਂ ਉਹਨੂੰ ਖਾਈ ਜਾਓਗੇ, ਡੋਪਾਮਾਈਨ ਰਸ਼ ਆਈ ਜਾਊਗਾ। ਜੇ ਤੁਹਾਨੂੰ ਕਦੀ ਕੋਈ ਟੈਨਸ਼ਨ ਹੋ ਜਾਂਦੀ ਹੈ, ਮੰਨ ਲਓ ਕੋਈ ਚੀਜ਼ ਦੇ ਵਿੱਚ ਪਰੇਸ਼ਾਨੀ ਹੁੰਦੀ ਹੈ, ਅਗਲਾ ਕਹਿੰਦਾ ਛੱਡ ਯਾਰ, ਕਿਤੇ ਪਾਰਟੀ ਕਰਕੇ ਆਉਂਦੇ ਹਾਂ, ਕਿਤੇ ਘੁੰਮ ਕੇ ਆਉਂਦੇ ਹਾਂ, ਕੋਈ ਫਿਲਮ ਦੇਖ ਕੇ ਆਉਂਦੇ ਹਾਂ। ਕਿਉਂ? ਉਹ ਸਾਰੀਆਂ ਚੀਜ਼ਾਂ ਦੇ ਨਾਲ ਤੁਹਾਡੇ ਮਾਈਂਡ ਦੇ ਅੰਦਰ ਜਿਹੜਾ ਉਹ ਡੋਪਾਮਾਈਨ ਰਸ਼ ਹੁੰਦਾ। ਲੇਕਿਨ ਜਿਵੇਂ ਮੈਂ ਪਹਿਲਾਂ ਕਿਹਾ, ਇਹ ਲਗਾਤਾਰ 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 ਵਧੀ ਜਾਂਦਾ। ਇਹੋ ਜਿਹਾ ਵੀ ਇੱਕ ਤੁਹਾਡੇ ਮਾਈਂਡ ਦੇ ਅੰਦਰ ਰਸਾਇਣ ਹੈਗਾ, ਇਹੋ ਜਿਹਾ ਵੀ ਕੈਮੀਕਲ ਹੈ ਜਿਹੜਾ ਸਕਰੀਟ ਹੁੰਦਾ, ਜਿਹੜਾ ਮਤਲਬ ਓਨਾ ਹੀ ਰਿਲੀਜ਼ ਹੁੰਦਾ ਔਰ ਡੋਪਾਮਾਈਨ ਨਾਲੋਂ ਕਿਤੇ ਜ਼ਿਆਦਾ ਸੈਟਿਸਫੈਕਸ਼ਨ ਦਿੰਦਾ ਤੁਹਾਨੂੰ। ਉਹਦੇ ਬਾਰੇ ਵੀ ਆਪਾਂ ਚਰਚਾ ਕਰਾਂਗੇ, ਉਹ ਕਿਵੇਂ ਰਿਲੀਜ਼ ਹੁੰਦਾ ਉਹਦੇ ਬਾਰੇ ਵੀ ਚਰਚਾ ਕਰਾਂਗੇ ਆਪਾਂ। ਸੈਰੋਟੋਨਿਨ ਦੀ ਗੱਲ ਕਰਾਂਗੇ, ਐਂਡੋਰਫਿਨ ਦੀ ਗੱਲ ਕਰਾਂਗੇ, ਆਕਸੀਟੋਸਿਨ ਦੀ ਗੱਲ ਕਰਾਂਗੇ। ਇਹ ਅਲੱਗ-ਅਲੱਗ ਦਰਵ ਨੇ, ਇਹ ਅਲੱਗ-ਅਲੱਗ ਕੈਮੀਕਲ ਨੇ, ਅਲੱਗ-ਅਲੱਗ ਰਸਾਇਣ ਨੇ ਜਿਹੜੇ ਅੰਦਰ ਸਕਰੀਟ ਹੁੰਦੇ ਨੇ ਪਸੀਨੇ ਦੀ ਤਰ੍ਹਾਂ। ਇਹ ਹਰੇਕ ਪ੍ਰਕਿਰਿਆ ਦੇ ਨਾਲ ਜੁੜੇ ਹੋਏ ਨੇ, ਕਿਸ ਕਿਸੇ ਇੱਕ ਪ੍ਰਕਿਰਿਆ ਦੇ ਨਾਲ ਨਿਕਲਦੇ ਨੇ। ਉਹ ਕਿਹੜੀ ਪ੍ਰਕਿਰਿਆ ਜਿਹਦੇ ਨਾਲ ਉਹ ਨਿਕਲਦੇ ਨੇ, ਉਹਦੀ ਚਰਚਾ ਕਰਾਂਗੇ। ਪਰ ਅੱਜ ਆਪਾਂ ਪਹਿਲੀ ਗੱਲ ਇਹ ਸਮਝ ਲਈਏ ਕਿ ਜਿਹੜਾ ਡੋਪਾਮਾਈਨ ਰਸ਼ ਹੈ ਦਿਮਾਗ ਦੇ ਅੰਦਰ, ਜਿਹੜਾ ਡੋਪਾਮਾਈਨ ਆਉਂਦਾ, ਇਹ ਕੁਦਰਤ ਨੇ ਕਿਉਂ ਬਣਾਇਆ? ਕਿਉਂਕਿ ਜੇ ਸਾਨੂੰ ਕੋਈ ਰਿਵਾਰਡ ਹੀ ਨਹੀਂ ਮਿਲੂਗਾ ਤਾਂ ਅਸੀਂ ਮੰਜਾ ਛੱਡ ਕੇ ਉੱਠਾਂਗੇ ਹੀ ਨਹੀਂ। ਸਰਵਾਈਵਲ ਦਾ ਇਨਸਟਿੰਕਟ ਹੈ ਇਹ। ਤਾਂ ਜਦੋਂ ਬੰਦੇ ਨੂੰ ਰਿਵਾਰਡ ਮਿਲਦਾ, ਜਦੋਂ ਅਸੀਂ ਜੰਗਲਾਂ 'ਚ ਘੁੰਮਦੇ ਸੀਗੇ ਉਦੋਂ ਵੀ ਹੁੰਦਾ ਸੀਗਾ ਕਿ ਉੱਠੋ, ਜਾਓ, ਕੋਈ ਸ਼ਿਕਾਰ ਕਰਕੇ ਲੈ ਕੇ ਆਓ, ਕੋਈ ਚੀਜ਼ ਤੁਹਾਨੂੰ ਮਿਲੇ, ਉਹਦੇ 'ਚੋਂ ਡੋਪਾਮਾਈਨ ਰਸ਼ ਮਿਲਦਾ। ਪਰ ਅੱਜ ਦੀ ਡੇਟ ਦੇ ਵਿੱਚ ਜਿਹੜਾ ਇਹ ਕੰਪੀਟੀਸ਼ਨ ਜਿਹੜਾ ਸਾਡਾ ਹੋ ਗਿਆ, ਜਿਹੜਾ ਸਾਡਾ ਇੱਕ ਦੂਜੇ ਦੇ ਨਾਲ ਪ੍ਰਤੀਸਪਰਧਾ ਹੋ ਗਈ, ਮਤਲਬ ਇੱਕ ਦੂਜੇ ਤੋਂ ਅੱਗੇ ਨਿਕਲਣ ਦਾ ਚੱਕਰ ਹੋ ਗਿਆ, ਉਹ ਰਿਵਾਰਡ ਲੈਣ ਦੇ ਚੱਕਰ ਦੇ ਵਿੱਚ ਇਹ ਡੋਪਾਮਾਈਨ ਰਸ਼ ਇੰਨਾ ਜ਼ਿਆਦਾ ਤੁਹਾਡੇ ਦਿਮਾਗ ਦੇ ਅੰਦਰ ਹਾਵੀ ਹੋਣ ਲੱਗ ਗਿਆ ਕਿ ਤੁਸੀਂ ਇਹਦੇ ਮਗਰ ਭੱਜ ਭੱਜ ਕੇ ਬਾਕੀ ਜਿਹੜੇ ਬਾਕੀ ਦੇ ਜਿਹੜੇ ਕੈਮੀਕਲ ਅੰਦਰ ਸਕਰੀਟ ਹੋਣੇ ਨੇ, ਉਹਦੇ ਬਾਰੇ ਕੋਈ ਬੰਦਾ ਕੋਈ ਕੰਮ ਨਹੀਂ ਕਰ ਰਿਹਾ।
ਅਸੀਂ ਨਾ ਤਾਂ ਸਾਨੂੰ ਇਹ ਸਿਖਾਇਆ ਗਿਆ ਅਤੇ ਨਾ ਅਸੀਂ ਆਪਣੇ ਬੱਚਿਆਂ ਨੂੰ ਇਹ ਸਿਖਾ ਸਕੇ ਕਿ ਇਹ ਡੋਪਾਮਾਈਨ ਤੋਂ ਇਲਾਵਾ ਜਿਹੜਾ ਸੈਰੋਟੋਨਿਨ ਆ ਉਹ ਕਿਵੇਂ ਰਿਲੀਜ਼ ਹੋਣਾ, ਆਕਸੀਟੋਸਿਨ ਕਿਵੇਂ ਰਿਲੀਜ਼ ਹੋਣਾ, ਐਂਡੋਰਫਿਨ ਕਿਵੇਂ ਰਿਲੀਜ਼ ਹੋਣਾ। ਅੱਜ ਆਪਾਂ ਐਂਡੋਰਫਿਨ ਦੀ ਗੱਲ ਵੀ ਕਰ ਲੈਂਦੇ ਹਾਂ ਇਸ ਗੱਲ ਨੂੰ ਅੱਗੇ ਤੋਰਨ ਤੋਂ ਪਹਿਲਾਂ। ਐਂਡੋਰਫਿਨ ਉਦੋਂ ਰਿਲੀਜ਼ ਹੁੰਦਾ ਜਦੋਂ ਤੁਹਾਡਾ ਸਰੀਰ ਥੱਕ ਜਾਂਦਾ। ਜੇ ਤੁਸੀਂ ਸਾਰਾ ਦਿਨ ਮਿਹਨਤ ਕਰੋ, ਉਸ ਤੋਂ ਬਾਅਦ ਆ ਕੇ ਇਹੋ ਜਿਹੀ ਨੀਂਦ ਆਊਗੀ ਨਾ ਤੁਹਾਨੂੰ ਵੀ ਜਿਹੜਾ ਨਜ਼ਾਰਾ ਆ ਜਾਊਗਾ। ਫਿਰ ਉਸ ਵੇਲੇ ਪੱਖਾ ਚੱਲ ਰਿਹਾ, ਏਸੀ ਚੱਲ ਰਿਹਾ, ਕੋਈ ਪਤਾ ਨਹੀਂ। ਉਹ ਕਹਿੰਦੇ ਨਾ, ਨੀਂਦ ਨਾ ਦੇਖੇ ਬਿਸਤਰਾ। ਜੇ ਇਹਦੇ ਉਲਟ ਤੁਸੀਂ ਸਰੀਰ ਨੂੰ ਪੂਰਾ ਆਰਾਮ ਦੇ ਦਿਓ, ਗੱਦਾ ਲੈ ਲਓ, ਮੈਂ ਚਾਹੇ ਲੱਖ ਰੁਪਏ ਦਾ ਗੱਦਾ ਲੈ ਲਓ, ਏਅਰ ਕੰਡੀਸ਼ਨ ਲਾ ਲਓ, ਸਾਰਾ ਕੁਝ ਲਾ ਲਓ, ਜੇ ਉਹਦੇ 'ਤੇ ਤੁਹਾਨੂੰ ਮੈਂ ਕਹਾਂ ਵੀ ਲਗਾਤਾਰ ਬਸ ਇੱਥੇ ਬੈਠੇ ਰਹੋ, ਤੁਸੀਂ ਕੁਛ ਨਹੀਂ ਕਰਨਾ, ਤੁਹਾਡੇ ਹੱਡ ਗੋਡੇ ਦੁਖਣ ਲੱਗ ਜਾਣਗੇ, ਡਾਇਨੋਰਫਿਨ ਰਿਲੀਜ਼ ਹੋ ਜਾਊਗਾ। ਤਾਂ ਕੁਦਰਤ ਨੇ ਇਹ ਸਿਸਟਮ ਬਣਾਇਆ ਹੋਇਆ ਕਿ ਵੀ ਜਦ ਤੁਸੀਂ ਤੁਰੋਗੇ, ਫਿਰੋਗੇ, ਐਕਸਰਸਾਈਜ਼ ਕਰੋਗੇ, ਉਦੋਂ ਹੀ ਐਂਡੋਰਫਿਨ ਰਿਲੀਜ਼ ਹੋਊਗਾ, ਉਦੋਂ ਹੀ ਨਜ਼ਾਰਾ ਤੁਹਾਨੂੰ ਆਊਗਾ। ਤਾਂ ਜਿਹੜਾ ਆਕਸੀਟੋਸਿਨ ਜਿਹੜਾ ਤੁਹਾਡਾ ਰਿਲੀਜ਼ ਹੋਣਾ, ਇਹ ਜਦੋਂ ਤੁਸੀਂ ਰਿਵਾਰਡ ਤੁਹਾਨੂੰ ਮਿਲਦਾ ਉਦੋਂ ਇਹ ਰਿਲੀਜ਼ ਹੁੰਦਾ। ਅਸੀਂ ਇਹਦੇ ਚੱਕਰ ਦੇ ਵਿੱਚ, ਇਹ ਭੰਬਲ ਭੂਸੇ ਦੇ ਵਿੱਚ ਅਸੀਂ ਬਾਕੀ ਜਿਹੜੇ ਰਸਾਇਣ ਨੇ ਉਹਨਾਂ ਵੱਲ ਬਿਲਕੁਲ ਧਿਆਨ ਦੇਣਾ ਬੰਦ ਕਰਤਾ। ਤੋ ਬਚਪਨ ਤੋਂ ਹੀ ਸਾਨੂੰ ਮਤਲਬ ਸਹੂਲਤਾਂ ਵੱਧ ਮਿਲੀਆਂ, ਅਸੀਂ ਅੱਗੇ ਬੱਚਿਆਂ ਨੂੰ ਹੋਰ ਜ਼ਿਆਦਾ ਸਹੂਲਤਾਂ ਦੇ ਰਹੇ ਹਾਂ। ਉਹਨਾਂ ਨੂੰ ਅਸੀਂ ਨਾ ਤਾਂ ਸਾਨੂੰ ਸਾਡੇ ਮਾਂ-ਬਾਪ ਨੇ ਇਸ ਤਰ੍ਹਾਂ ਤਿਆਰ ਕਰਿਆ ਅਤੇ ਨਾ ਅਸੀਂ ਆਪਣੇ ਬੱਚਿਆਂ ਨੂੰ ਉਸ ਤਰ੍ਹਾਂ ਤਿਆਰ ਕਰਿਆ ਕਿ ਪ੍ਰੈਸ਼ਰ ਕਿਵੇਂ ਲੈਣਾ, ਕਿਸੇ ਤੋਂ ਆਪਣੇ ਆਪ ਕਿਸ ਬਾਕੀ ਕਿਸੇ ਦੀ ਇੱਜ਼ਤ ਕਰਕੇ ਉਸ ਤੋਂ ਆਪਣੇ ਆਪ ਨੂੰ ਘੱਟ ਕਿਵੇਂ ਆਂਕਣਾ। ਸਾਨੂੰ ਇਹੀ ਸਿਖਾਇਆ ਗਿਆ ਔਰ ਅਸੀਂ ਇਹੀ ਅੱਗੇ ਸਿਖਾ ਰਹੇ ਹਾਂ ਵੀ ਅਸੀਂ ਦੂਸਰੇ ਤੋਂ ਵੱਧ ਹਾਂ। ਇਸ ਕਰਕੇ ਅਸੀਂ ਇੱਕ ਬਣਾਉਟੀ ਜ਼ਿੰਦਗੀ ਜਿਹੜੀ ਹੈ ਉਹ ਜੀਣ ਦੀ ਕੋਸ਼ਿਸ਼ ਕਰਦੇ ਹਾਂ। ਜੇ ਤੁਸੀਂ ਚਾਈਨਾ ਦੇ ਵਿੱਚ ਜਾਂ ਹੋਰ ਆਹ ਜਿਹੜੇ ਮੌਂਕਸ ਨੇ, ਜੇ ਉਹਨਾਂ ਨੂੰ ਦੇਖੋ ਤਾਂ ਛੋਟੇ ਛੋਟੇ ਬੱਚਿਆਂ ਨੂੰ ਉਹ ਇੰਨੀ ਐਕਸਰਸਾਈਜ਼ ਕਰਾਉਂਦੇ ਨੇ ਵੀ ਬੱਚਿਆਂ ਦੀ ਐਸੀ ਤੈਸੀ ਫਿਰ ਜਾਂਦੀ ਹੈ, ਬਟ ਫਿਰ ਵੀ ਉਹਨਾਂ ਨੂੰ ਐਕਸਰਸਾਈਜ਼ ਕਰਾਉਂਦੇ ਆ। ਸਾਡੇ ਇੱਥੇ ਤਾਂ ਹੁਣ ਜਵਾਕਾਂ ਨੂੰ ਏਅਰ ਕੰਡੀਸ਼ਨ ਬੱਸਾਂ ਦੇ ਵਿੱਚ, ਏਅਰ ਕੰਡੀਸ਼ਨ ਸਕੂਲਾਂ ਦੇ ਵਿੱਚ ਲੈ ਕੇ ਜਾਂਦੇ, ਤਾਂ ਉਹਨਾਂ ਦਾ ਜਿਹੜਾ ਮਾਈਂਡ ਹੈ, ਜਿਹੜਾ ਬੱਚਿਆਂ ਦਾ ਮਾਈਂਡ ਹੈ, ਉਹ ਪ੍ਰੈਸ਼ਰ ਝੱਲਣ ਵਾਸਤੇ ਬਣਿਆ ਹੀ ਨਹੀਂ ਹੈਗਾ, ਉਹ ਕੰਫਰਟ ਤੋਂ ਬਾਹਰ ਕੰਮ ਕਰਨ ਨੂੰ ਬਣਿਆ ਹੀ ਨਹੀਂ ਹੈ। ਅਸੀਂ ਹਰੇਕ ਚੀਜ਼ ਦੇ ਵਿੱਚ ਘਾਟ ਦੇਖਦੇ ਹਾਂ, ਇਹ ਮਾਨਕ ਮਾਨਵ ਸੁਭਾਅ ਹੈ। ਅਸੀਂ ਜੇ ਇੱਕ ਰੁਪਈਏ ਦੀ ਸਾਡੀ ਔਕਾਤ ਹੈ ਤਾਂ ਸਵਾ ਰੁਪਏ, ਡੇਢ ਰੁਪਏ, ਦੋ ਰੁਪਏ ਦੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ, ਜਦ ਕਿ ਪ੍ਰੈਕਟਿਸ ਇਹ ਹੋਣੀ ਚਾਹੀਦੀ ਹੈ ਕਿ ਜੋ ਤੁਹਾਡੇ ਕੋਲ ਹੈ ਉਸ ਤੋਂ ਘੱਟ ਦੇ ਵਿੱਚ ਗੁਜ਼ਾਰਾ ਕਰਨਾ। ਜਦ ਤੱਕ ਜੋ ਤੁਹਾਡੇ ਕੋਲ ਹੈ ਉਸ ਤੋਂ ਘੱਟ ਦੇ ਵਿੱਚ ਤੁਸੀਂ ਗੁਜ਼ਾਰਾ ਨਹੀਂ ਕਰਦੇ, ਤੁਸੀਂ ਕਾਮਯਾਬ ਹੋ ਹੀ ਨਹੀਂ ਸਕਦੇ। ਤੁਸੀਂ ਜ਼ੋਰ ਲਗਾ ਲਓ, ਤੁਸੀਂ ਅਰਬਪਤੀ ਹੋ, ਤੁਸੀਂ ਖਰਬਪਤੀ ਹੋ, ਕੋਈ ਚੱਕਰ ਨਹੀਂ ਹੈਗਾ ਉਹਦੇ ਨਾਲ। ਕਾਮਯਾਬੀ ਝੱਖ ਮਾਰ ਕੇ ਵੀ ਨਹੀਂ ਆ ਸਕਦੀ ਜੇ ਤੁਸੀਂ ਬੇਫਿਕਰੀ ਨਹੀਂ ਕਮਾਈ, ਲਾਪਰਵਾਹੀ ਨਹੀਂ, ਬੇਪਰਵਾਹੀ।
ਜੇ ਤੁਸੀਂ ਬੇਫਿਕਰੀ ਨਹੀਂ ਕਮਾਈ ਤਾਂ ਤੁਸੀਂ ਕੁਝ ਨਹੀਂ ਕਮਾਇਆ ਜ਼ਿੰਦਗੀ ਦੇ ਵਿੱਚ। ਤੁਹਾਨੂੰ ਰੋਗ ਲੱਗਣੇ ਹੀ ਲੱਗਣੇ ਨੇ, ਹਰ ਹਾਲਤ ਦੇ ਵਿੱਚ ਹੀ ਲੱਗਣੇ ਨੇ, ਤੁਸੀਂ ਬਚ ਹੀ ਨਹੀਂ ਸਕਦੇ। ਚਾਹੇ ਤੁਹਾਡਾ ਸਰੀਰ ਦੇਖਣ 'ਚ ਫਿੱਟ ਹੋਵੇ, ਚਾਹੇ ਤੁਹਾਡਾ ਸਰੀਰ ਪਤਲਾ ਮੋਟਾ, ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਜੇ ਤੁਹਾਡੇ ਦਿਮਾਗ ਦੇ ਵਿੱਚ ਬੇਫਿਕਰੀ ਹੈ ਨਹੀਂ, ਉਦੋਂ ਤੱਕ ਤੁਹਾਨੂੰ ਰੋਗ ਹਰ ਹਾਲਤ ਦੇ ਵਿੱਚ ਲੱਗਣਗੇ ਹੀ ਲੱਗਣਗੇ, ਔਰ ਤੁਹਾਡੇ ਬੱਚਿਆਂ ਨੂੰ ਇਸ ਤੋਂ ਜ਼ਿਆਦਾ ਲੱਗਣਗੇ। ਜਵਾਕਾਂ ਨੂੰ, ਆਉਣ ਵਾਲੀਆਂ ਪੀੜ੍ਹੀਆਂ ਜੇ ਤੁਸੀਂ ਦੇਖੋ, ਹਰ ਪੀੜ੍ਹੀ ਦਰ ਪੀੜ੍ਹੀ ਇਹ ਧਰਤੀ ਦਾ ਮਾਹੌਲ ਖਰਾਬ ਹੁੰਦਾ ਜਾ ਰਿਹਾ। ਇਹਦਾ ਮਤਲਬ ਇਹੀ ਹੈ ਕਿ ਪਿਛਲੀ ਪੀੜ੍ਹੀ ਨੇ ਉਹ ਸਭ ਕੁਝ ਨਾ ਤਾਂ ਸਿੱਖਿਆ ਨਾ ਸਿਖਾਇਆ ਜਿਹਦੇ ਨਾਲ ਧਰਤੀ ਦਾ ਮਾਹੌਲ ਜਿਹੜਾ ਉਹ ਸੁਖਾਵਾਂ ਹੋਵੇ, ਬੰਦੇ ਦੀ ਜ਼ਿੰਦਗੀ ਸੁਖਾਲੀ ਹੋਵੇ। ਕਿਉਂਕਿ ਜਿਹੜਾ ਸਾਡਾ ਮਾਈਂਡ ਹੈ, ਜਿਹੜੀ ਸਾਡੀ ਬਾਡੀ ਹੈ, ਉਹ ਸਾਡੇ ਵਿਚਾਰਾਂ ਦੇ ਹਿਸਾਬ ਨਾਲ ਕੰਮ ਕਰਦੀ ਹੈ। ਥੋੜ੍ਹਾ ਗੌਰ ਨਾਲ ਸਮਝਿਓ, ਮੈਂ ਇਹਦੇ ਬਾਰੇ ਪਹਿਲਾਂ ਵੀ ਚਰਚਾ ਕਰ ਚੁੱਕਿਆ। ਅਸੀਂ ਇਸ ਚੀਜ਼ ਨੂੰ ਜਦ ਤੱਕ ਨਹੀਂ ਸਮਝਦੇ ਉਦੋਂ ਤੱਕ ਤੁਹਾਡੀ ਤੁਹਾਡੀ ਲਾਈਫ ਦੇ ਵਿੱਚ ਰੋਗ ਆਣੇ ਹੀ ਆਣੇ ਨੇ, ਗਾਰੰਟਿਡ ਆਣੇ ਹੀ ਆਣੇ ਨੇ। ਜਦੋਂ ਅਸੀਂ ਜਿਹੋ ਜਿਹਾ ਸਾਡਾ ਥਾਟ ਹੁੰਦਾ, ਦੇਖੋ ਕੋਈ ਵੀ ਜੇ ਇੱਕ ਸਿਚੁਏਸ਼ਨ ਕ੍ਰੀਏਟ ਹੁੰਦੀ ਹੈ, ਇੱਕ ਘਟਨਾ ਹੁੰਦੀ ਹੈ, ਰੋਜ਼ ਹੁੰਦੀਆਂ ਨੇ ਸਾਡੇ ਜੀਵਨ ਦੇ ਵਿੱਚ, ਹਰੇਕ ਘਟਨਾ ਨੂੰ ਅਸੀਂ ਇੱਕ ਮਤਲਬ ਦਿੰਦੇ ਹਾਂ। ਜਿਹੜਾ ਉਹ ਮਤਲਬ ਦਿੰਦੇ ਹਾਂ ਉਹਦੇ ਮੁਤਾਬਕ ਸਾਡੀ ਅੰਦਰ ਇਮੋਸ਼ਨ ਕ੍ਰੀਏਟ ਹੁੰਦੀ ਹੈ, ਭਾਵ ਉਹਦੇ ਮੁਤਾਬਕ ਕ੍ਰੀਏਟ ਹੁੰਦਾ। ਹੁਣ ਜੇ ਤੁਹਾਨੂੰ ਕੋਈ ਸਮੱਸਿਆ ਆ ਗਈ, ਤੁਸੀਂ ਉਹਦੇ ਨਾਲ ਭਾਵ ਇਹ ਐਡ ਕਰ ਲਿਆ ਕਿ ਵੀ ਮੈਂ ਮਰ ਗਿਆ, ਮੈਂ ਮੇਰਾ ਹੁਣ ਇਹਦੇ ਇਹਦੇ 'ਚ ਕੋਈ ਹੱਲ ਨਹੀਂ, ਮੈਂ ਇਹਦੇ ਚੋਂ ਬਾਹਰ ਨਹੀਂ ਨਿਕਲ ਸਕਦਾ ਜਾਂ ਨਹੀਂ ਨਿਕਲ ਸਕਦੀ। ਸਿਰਫ ਭਾਵ ਆਇਆ, ਅਜੇ ਹੋਇਆ ਕੁਛ ਨਹੀਂ, ਕੰਡੀਸ਼ਨ ਉਹੀ ਹੈ ਸਾਰੀ ਦੀ ਸਾਰੀ, ਠੀਕ, ਲੇਕਿਨ ਭਾਵ ਜਦੋਂ ਤੁਹਾਡੇ ਅੰਦਰ ਉਹ ਆ ਗਿਆ ਤਾਂ ਕੀ ਹੋਊਗਾ? ਤੁਹਾਡਾ ਦਿਮਾਗ ਸੁਤੇ ਸਿੱਧ ਸੁਤੇ ਸਿੱਧ ਸਿੰਪੈਥੈਟਿਕ ਸਿਸਟਮ ਕਿਕ ਇਨ ਕਰੂਗਾ। ਮਤਲਬ ਜਿਵੇਂ ਗਰਮੀ ਆਏ ਦੇ ਉੱਤੇ ਪਸੀਨਾ ਆ ਜਾਂਦਾ, ਦਿਮਾਗ ਨੂੰ ਇਹ ਉਹ ਜਿਹੋ ਜਿਹਾ ਭਾਵ ਤੁਸੀਂ ਦੇਤਾ ਉਹਦੇ ਮੁਤਾਬਕ ਉਹਨੇ ਤੁਹਾਡਾ ਸਰੀਰ ਚਲਾ ਦੇਣਾ, ਉਹਨੇ ਤੁਹਾਡੇ ਜਿਹੜੀ ਪਾਚਨ ਕਿਰਿਆ ਉਹਨੂੰ ਰੋਕ ਦੇਣਾ, ਰੋਕ ਨਹੀਂ ਘਟਾ ਦੇਣਾ। ਉਹਨੂੰ ਕਿਵੇਂ ਘਟਾਉਂਦੀ ਹੈ? ਜਿਹੜਾ ਜਿਹੜਾ ਉਹਦੇ ਵੱਲ ਲਹੂ ਜਾ ਰਿਹਾ, ਲਹੂ ਹੀ ਲੈ ਕੇ ਜਾਂਦਾ ਨਾ ਤਾਕਤ, ਸਾਰੀ ਦੀ ਸਾਰੀ ਤਾਕਤ ਤਾਂ ਲਹੂ ਦੇ ਵਿੱਚ ਹੈ। ਤੁਹਾਡਾ ਸਾਹ ਵੀ ਉਹਦੇ ਵਿੱਚ ਘੁਲਿਆ ਹੋਇਆ, ਤੁਹਾਡੀ ਖੁਰਾਕ 'ਚੋਂ ਮਿਲੇ ਹੋਏ ਤੱਤ ਵੀ ਉਹਦੇ 'ਚ ਘੁਲੇ ਹੋਏ ਨੇ, ਤਾਂ ਲਹੂ ਪਹੁੰਚਾਉਂਦਾ ਹਰ ਅੰਗ ਤੱਕ ਜਿਹੜੀ ਤਾਕਤ ਹੈ ਜਿਹਦੇ ਨਾਲ ਸਰੀਰ ਚੱਲਦਾ। ਤਾਂ ਜਦੋਂ ਤੁਹਾਡੇ ਦਿਮਾਗ ਦੇ ਉੱਤੇ ਪ੍ਰੈਸ਼ਰ ਤੁਸੀਂ ਲੈ ਲਿਆ, ਉਹ ਸਿਚੁਏਸ਼ਨ ਤਾਂ ਬਣ ਗਈ, ਉਹਦੇ ਮੁਤਾਬਕ ਤੁਸੀਂ ਆਪਣੇ 'ਤੇ ਲੋਡ ਲੈ ਲਿਆ, ਤਾਂ ਉਹਨੇ ਤੁਹਾਡੀ ਜਿਹੜੀ ਪਾਚਨ ਕਿਰਿਆ ਉਧਰ ਵੱਲ ਜਿਹੜਾ ਲਹੂ ਜਾ ਰਿਹਾ ਉਹਦੀਆਂ ਨਾੜੀਆਂ ਨੂੰ ਘੁੱਟ ਦੇਣਾ, ਉਧਰ ਲਹੂ ਜਾਣਾ ਬੰਦ ਹੋ ਜਾਣਾ, ਕਿ ਉਹ ਕਹੂਗਾ ਪਚਾ ਬਾਅਦ ਚ ਲਵਾਂਗੇ, ਪਹਿਲਾਂ ਤੂੰ ਆਪਣੀ ਜਾਨ ਬਚਾ। ਤੁਹਾਡਾ ਜਿਹੜਾ ਦਿਮਾਗ ਹੈ ਉਸ ਵੇਲੇ ਸੁੰਨ ਹੋ ਜਾਊਗਾ ਸਾਰਾ ਦਾ ਸਾਰਾ, ਸਾਹ ਤੇਜ਼ ਆਉਣ ਲੱਗ ਜਾਊਗਾ ਆਪਣੇ ਆਪ। ਮੰਨ ਲਓ ਸਾਹਮਣੇ ਸ਼ੇਰ ਆ ਗਿਆ, ਤੁਹਾਨੂੰ ਐ ਲੱਗਿਆ ਵੀ ਮੈਨੂੰ ਮਾਰ ਦੂਗਾ ਇਹ, ਦਿਮਾਗ ਤੁਹਾਡਾ ਕੰਮ ਕਰਨਾ ਬੰਦ ਕਰ ਦੂਗਾ, ਪਾਚਨ ਕਿਰਿਆ ਤੁਹਾਡੀ ਬੰਦ ਹੋ ਜਾਊਗੀ, ਤੁਹਾਡਾ liver ਨਿਊਜੈਨੇਸਿਸ ਕਰਕੇ ਗਲੂਕੋਨੀਓਜੈਨੇਸਿਸ ਪ੍ਰਕਿਰਿਆ ਕਰੂਗਾ ਔਰ ਤੁਹਾਡੇ ਮਸਲਸ ਨੂੰ, ਤੁਹਾਡੀਆਂ ਮਾਂਸਪੇਸ਼ੀਆਂ ਨੂੰ, ਪ੍ਰੋਟੀਨਸ ਨੂੰ ਖਾ ਕੇ ਉਹਦਾ ਗਲੂਕੋਸ ਬਣਾਉਣ ਲੱਗ ਜਾਊਗਾ, ਕਿਉਂਕਿ ਇਸ ਵੇਲੇ ਤੁਹਾਨੂੰ ਭੱਜਣ ਦੀ ਜਾਂ ਲੜਨ ਦੀ ਜ਼ਰੂਰਤ ਹੈ, ਉਹਦੇ ਵਾਸਤੇ ਉਹ ਗਲੂਕੋਸ ਪੈਦਾ ਕਰਨ ਲੱਗ ਜਾਊਗਾ। ਤੁਹਾਡਾ blood ਸ਼ੂਗਰ ਤੁਹਾਨੂੰ ਟੈਨਸ਼ਨ ਨਾਲ ਹੁੰਦੀ ਹੈ, ਤੁਹਾਨੂੰ ਨਾ ਖਾਣੇ ਨਾਲ blood ਸ਼ੂਗਰ ਹੁੰਦੀ ਹੈ ਤੇ ਨਾ ਐਕਸਰਸਾਈਜ਼ ਘੱਟ ਕਰਿਆ ਨਾਲ ਹੁੰਦੀ ਹੈ। ਹਾਂ, ਇਹ ਜ਼ਰੂਰ ਹੈ ਜਦੋਂ ਤੁਹਾਨੂੰ blood ਸ਼ੂਗਰ ਹੋ ਗਈ ਉਦੋਂ ਮਿੱਠਾ ਮਨਾ ਕਰਿਆ ਜਾਂਦਾ ਤੁਹਾਨੂੰ, ਉਦੋਂ ਤੁਹਾਨੂੰ ਕਿਹਾ ਜਾਂਦਾ ਵੀ ਐਕਸਰਸਾਈਜ਼ ਕਰੋ, ਲੇਕਿਨ ਜਿਹੜਾ ਮੂਲ ਕਾਰਨ ਜਿਹੜਾ ਹੈਗਾ ਤੁਹਾਡਾ ਉਹ ਸਟ੍ਰੈਸ ਹੈ, ਉਹ ਟੈਨਸ਼ਨ ਹੈ। ਉਹ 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 ਜਦੋਂ ਹੋ ਗਿਆ ਤੁਹਾਡਾ, ਉਸ ਤੋਂ ਬਾਅਦ ਸਾਹ ਤੁਹਾਡਾ ਤੇਜ਼ ਚੱਲਣ ਲੱਗ ਗਿਆ, blood ਤੇਜ਼ ਚੱਲਣ ਲੱਗ ਗਿਆ, ਤੁਹਾਡੀਆਂ ਕਿਡਨੀਆਂ ਦੇ ਉੱਪਰ ਐਡਰੇਨਲਿਨ ਗਲੈਂਡਸ ਹੁੰਦੇ ਨੇ, ਉਹ ਕੋਰਟੀਜ਼ੋਲ ਸਕਰੀਟ ਕਰਨ ਲੱਗ ਜਾਂਦੇ ਨੇ। ਜਦੋਂ ਕੋਰਟੀਜ਼ੋਲ ਤੁਹਾਡੇ ਸਰੀਰ ਦੇ ਵਿੱਚ ਆ ਗਿਆ, ਜੇ ਉਹ ਤੁਹਾਡੀ ਟੈਨਸ਼ਨ ਹਟਦੀ ਨਹੀਂ ਤਾਂ ਲਗਾਤਾਰ ਕੋਰਟੀਜ਼ੋਲ ਆਈ ਜਾਊਗਾ। ਫਿਰ ਤੁਹਾਡਾ ਜਿਹੜਾ ਰੋਗ ਪ੍ਰਤੀਰੋਧਕ ਸ਼ਕਤੀ ਹੈ, ਇਮਿਊਨਿਟੀ ਸਿਸਟਮ ਹੈ, ਉਹ ਕਿਕ ਇਨ ਕਰਦਾ। ਜਦੋਂ ਉਹ ਕਿਕ ਇਨ ਕਰਦਾ, ਪਹਿਲਾਂ ਅਸਥਮਾ ਹੁੰਦਾ, ਗਠੀਆ ਹੁੰਦਾ, ਜਦੋਂ ਕੰਟਰੋਲ ਨਹੀਂ ਹੁੰਦਾ ਆਟੋ ਇਮਿਊਨ disease ਹੋ ਜਾਂਦਾ। ਤੁਹਾਡੇ ਸਰੀਰ ਦੇ ਕਿਸੇ ਵੀ ਅੰਗ ਨੂੰ ਤੁਹਾਡਾ ਆਟੋ ਜਿਹੜਾ ਤੁਹਾਡਾ ਇਮਿਊਨਿਟੀ ਸਿਸਟਮ ਹੈ ਆਪ ਹੀ ਖਾਣ ਲੱਗ ਜਾਂਦਾ। ਤਾਂ ਮੋਟਾ ਮੋਟਾ ਜੇ ਸਮਝੀਏ, ਅਜੋਕੀ ਸਾਇੰਸ ਵੀ ਇਸ ਚੀਜ਼ ਨੂੰ ਕਹਿੰਦੀ ਹੈ ਕਿ ਜਦੋਂ ਤੁਹਾਨੂੰ ਸਟ੍ਰੈਸ ਹੈ, ਜਦੋਂ ਤੁਹਾਨੂੰ ਟੈਨਸ਼ਨ ਹੈ, ਉਹ ਟੈਨਸ਼ਨ ਜਿਹੜੀ ਹੈਗੀ ਹੈ ਉਹ ਤੁਹਾਨੂੰ ਹਰ ਤਰ੍ਹਾਂ ਦਾ ਰੋਗ ਦਊਗੀ, ਹਰ ਤਰ੍ਹਾਂ ਦਾ ਰੋਗ ਦਊਗੀ। ਤੋ ਇਸ ਟੈਨਸ਼ਨ ਤੋਂ ਨਿਕਲਣ ਦਾ ਜਿਹੜਾ ਫਾਰਮੂਲਾ ਸਾਨੂੰ ਸਿੱਖਣਾ ਚਾਹੀਦਾ, ਸਾਨੂੰ ਆਪਣੇ ਬੱਚਿਆਂ ਨੂੰ ਸਿਖਾਉਣਾ ਚਾਹੀਦਾ, ਉਹ ਇਹ ਸਿਖਾਉਣਾ ਚਾਹੀਦਾ ਕਿ ਸਰੀਰ ਨੂੰ ਕਸ਼ਟ ਕਿਵੇਂ ਦੇਣਾ, ਬਚਪਨ ਦੇ ਵਿੱਚ ਹੀ ਉਹਨਾਂ ਨੂੰ ਇਹ ਸਿਖਾਉਣਾ ਚਾਹੀਦਾ। ਦੂਸਰੇ ਦੀ ਤਰੱਕੀ ਨੂੰ ਦੇਖ ਕੇ ਸੜਨਾ ਨਹੀਂ, ਉਸ ਤੋਂ ਅੱਗੇ ਨਿਕਲਣ ਦੀ ਕੋਸ਼ਿਸ਼ ਨਹੀਂ ਕਰਨੀ। Never try to be number one. ਕਦੀ ਵੀ ਇਸ ਚੀਜ਼ ਦੀ ਪ੍ਰਤੀਸਪਰਧਾ ਨਾ ਰੱਖੋ ਵੀ ਮੈਂ ਨੰਬਰ ਵਨ ਹੋਣਾ। ਤੁਸੀਂ ਜੋ ਕਰ ਸਕਦੇ ਹੋ ਉਹਨੂੰ ਬਿਲਕੁਲ ਸਹੀ ਢੰਗ ਦੇ ਵਿੱਚ ਕਰੋ, ਕਿਸੇ ਤੋਂ ਅੱਗੇ ਨਿਕਲਣ ਦੀ ਕੋਸ਼ਿਸ਼ ਕਦੀ ਨਾ ਕਰੋ, ਕਦੀ ਵੀ ਨਾ ਕਰੋ। ਜਿਹੜੇ ਜਿਹੜੀ ਤੁਹਾਡੀ ਬਚਤ ਹੈ ਨਾ, ਤੁਹਾਡੀ ਸੋਚ ਦੇ ਵਿੱਚ ਹੁੰਦੀ ਹੈ, ਤੁਹਾਡੀ ਕਮਾਈ ਦੇ ਵਿੱਚ ਨਹੀਂ ਹੁੰਦੀ। ਅੱਜ ਦੀ ਡੇਟ ਦੇ ਵਿੱਚ ਅਰਬਪਤੀ ਬੰਦਾ ਵੀ, ਐਲੋਨ ਮਸਕ ਦੀ ਕੁੜੀ ਉਹਨੂੰ ਛੱਡ ਗਈ ਸੀ, ਦੇਖ ਲੈਣਾ ਤੁਸੀਂ, ਸਰਚ ਕਰ ਲੈਣਾ, ਤੁਹਾਨੂੰ ਪਤਾ ਲੱਗ ਜਾਊਗਾ। ਪੈਸੇ ਨਾਲ ਕੋਈ ਚੀਜ਼ ਬੰਨੀ ਨਹੀਂ ਜਾਂਦੀ। ਇਹ ਜੇ ਕਿਸੇ ਨੂੰ ਦਿਖਾਉਣ ਵਾਸਤੇ ਅਸੀਂ ਗੱਡੀਆਂ ਲੈ ਰਹੇ ਹਾਂ, ਕਿਸੇ ਨੂੰ ਦਿਖਾਉਣ ਵਾਸਤੇ ਅਸੀਂ ਕੱਪੜੇ ਪਾ ਰਹੇ ਹਾਂ, ਕਿਸੇ ਨੂੰ ਦਿਖਾਉਣ, ਇਹ ਜਿਹੜੀ ਝੂਠੀ ਸ਼ਾਨ ਜਿਹੜੀ ਹੈਗੀ ਇਹਨੂੰ ਮੇਨਟੇਨ ਕਰਨ ਵਾਸਤੇ। ਮੇਰਾ ਮਿੱਤਰ ਸੱਤ ਲੱਖ ਰੁਪਈਆ ਤਨਖਾਹ ਲੈਂਦਾ ਮਹੀਨੇ ਦੀ, ਤਾਂ ਵੀ ਚੌਵੀ ਤਰੀਕ ਤੋਂ ਬਾਅਦ ਉਹਦੇ ਕੋਲੇ ਪੈਸੇ ਨਹੀਂ ਹੁੰਦੇ। ਫਿਰ ਉਹਨੂੰ ਅੱਗੇ ਦੀ ਟੈਨਸ਼ਨ, ਐਂਗਜ਼ਾਇਟੀ। ਤੋਂ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਰੋਗ ਮੁਕਤ ਰਹਿਣ ਵਾਸਤੇ ਬਹੁਤ ਜ਼ਰੂਰੀ ਚੀਜ਼ ਹੈ, ਉਹ ਇਹ ਹੈ ਕਿ ਨਸ਼ਾ ਕਿਹੜਾ ਕਰਨਾ। ਡੋਪਾਮਾਈਨ ਰਸ਼ ਜ਼ਰੂਰੀ ਹੈ, ਡੋਪਾਮਾਈਨ ਤੁਹਾਡੇ ਦਿਮਾਗ ਦੇ ਵਿੱਚ ਆਉਣਾ ਜ਼ਰੂਰੀ ਹੈ, ਲੇਕਿਨ ਨਸ਼ਾ ਕਿਹੜਾ ਕਰਨਾ ਹੈ ਤੁਸੀਂ? ਨਸ਼ਾ ਕੰਮ ਦਾ ਕਰਨਾ ਹੈ ਤੁਸੀਂ, ਨਸ਼ਾ ਇੱਕ ਦੂਸਰੇ ਤੋਂ ਅੱਗੇ ਨਿਕਲਣ ਦਾ ਨਹੀਂ ਕਰਨਾ, ਨਸ਼ਾ ਦਿਖਾਵੇ ਦਾ ਨਹੀਂ ਕਰਨਾ, ਨਸ਼ਾ ਕੰਮ ਦਾ ਕਰਨਾ, ਉਹਦੇ 'ਚ ਹੀ ਨਜ਼ਾਰਾ ਲੈ ਕੇ ਆਉਣਾ। ਸੌ ਰੁਪਏ ਕਮਾ ਰਹੇ ਹੋ, ਦੂਸਰਾ ਚਾਹੇ ਇੱਕ ਲੱਖ ਰੁਪਈਆ ਕਮਾ ਰਿਹਾ, ਤੁਹਾਡਾ ਸੌ ਰੁਪਏ ਉਹਦੇ ਤੋਂ ਇੱਕ ਲੱਖ ਰੁਪਈਏ ਤੋਂ ਕਿਤੇ ਜ਼ਿਆਦਾ। ਇਸ ਚੀਜ਼ ਦੇ ਵਿੱਚ ਨਸ਼ਾ ਤੁਹਾਨੂੰ ਕਰਨਾ, ਜਦ ਤੱਕ ਇਹ ਨਹੀਂ ਕਰਦੇ, ਇੱਕ ਕਦਮ ਜਦ ਤੱਕ ਪਿੱਛੇ ਨਹੀਂ ਚੱਕਦੇ, ਉਦੋਂ ਤੱਕ ਤੁਹਾਨੂੰ ਰੋਗ ਲੱਗਣੇ ਗੈਰੰਟਿਡ ਨੇ, ਤੁਸੀਂ ਇਹਦੇ ਚੋਂ ਬਾਹਰ ਆ ਹੀ ਨਹੀਂ ਸਕਦੇ।
ਇਹ ਸਾਰੀ ਜਿਹੜੀ ਦੁਨੀਆ ਨਾ, ਇਹਦੇ ਇਹਦਾ ਨਾ ਤਾਂ ਇੱਧਰ ਕੋਈ ਅੰਤ ਹੈ ਤੇ ਨਾ ਇੱਧਰ ਕੋਈ ਅੰਤ ਹੈ। ਤੁਹਾਡੇ ਕੋਲੇ ਕਿੰਨੇ ਪੈਸੇ ਨੇ, ਤੁਸੀਂ ਕੀ ਹੋ, ਤੁਸੀਂ ਆਪਣੇ ਆਪ 'ਚ ਯੂਨੀਕ ਹੋ। ਜਦ ਤੁਸੀਂ ਉਹਨੂੰ ਕਿਸੇ ਦੇ ਨਾਲ ਕੰਪੇਅਰ ਕਰਦੇ ਹੋ, ਉਦੋਂ ਜਾਂ ਤਾਂ ਵੱਧ ਹੁੰਦੇ ਨੇ ਤੇ ਜਾਂ ਉਹ ਘੱਟ ਹੁੰਦੇ ਨੇ। ਤੋ ਖੁਰਾਕ ਔਰ ਸਿਹਤ ਇਹ ਜਿਹੜੀ ਤੁਹਾਡੀ ਹੈਗੀ ਹੈ, ਔਰ ਖੁਰਾਕ ਔਰ ਐਕਸਰਸਾਈਜ਼ ਜਿਹੜੀ ਤੁਹਾਡੀ ਹੈਗੀ ਹੈ, ਇਹਦੇ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਤੁਹਾਡੀ ਮਾਈਂਡ ਦੀ ਖੁਰਾਕ। ਇਹਨੂੰ ਇਹ ਨਸ਼ੇ ਤੋਂ ਬਗੈਰ ਨਹੀਂ ਰਹਿ ਸਕਦਾ, ਇਹਨੇ ਇਹਨੂੰ ਡੋਪਾਮਾਈਨ ਚਾਹੀਦਾ ਹੀ ਚਾਹੀਦਾ। ਜਦ ਜਵਾਕਾਂ ਨੂੰ ਅੱਜ ਦੀ ਡੇਟ ਦੇ ਵਿੱਚ ਅਸੀਂ ਇੱਕ ਦੂਜੇ ਤੋਂ ਅੱਗੇ ਨਿਕਲਣ ਵਾਲੇ ਪਾਸੇ ਤੋਂ ਉਹਨੂੰ ਪ੍ਰੇਰਿਤ ਕਰਦੇ ਹਾਂ, ਵੱਡੀਆਂ ਵੱਡੀਆਂ ਫਿਗਰਾਂ ਦਿਖਾਉਂਦੇ ਹਾਂ, ਕਾਰਾਂ ਦਿਖਾਉਂਦੇ ਹਾਂ, ਗੱਡੀਆਂ ਦਿਖਾਉਂਦੇ ਹਾਂ, ਉਹਦੇ 'ਚ ਹੀ ਉਲਝ ਕੇ ਰਹਿ ਜਾਂਦਾ। ਜਦੋਂ ਉਹ ਚੀਜ਼ਾਂ ਉਹਨੂੰ ਨਹੀਂ ਹਾਸਲ ਹੁੰਦੀਆਂ, ਫਿਰ ਡਿਪਰੈਸ਼ਨ ਹੁੰਦਾ। ਜਦੋਂ ਡਿਪਰੈਸ਼ਨ ਦਾ ਮਤਲਬ ਇਹੀ ਹੈ ਕਿ ਅੰਦਰ ਖੁਸ਼ੀ ਨਹੀਂ ਪੈਦਾ ਹੋ ਰਹੀ। ਜਦੋਂ ਖੁਸ਼ੀ ਨਹੀਂ ਪੈਦਾ ਹੁੰਦੀ, ਫਿਰ ਉਹ ਖੁਸ਼ੀ ਸ਼ਰਾਬ 'ਚ ਭਾਲਦਾ ਜਾਂ ਚਿੱਟੇ 'ਚ ਭਾਲਦਾ। ਉਹ ਉਹ ਵੀ ਓਡਾ ਹੀ ਵੱਡਾ ਨਸ਼ੇੜੀ ਹੈ ਜਿੱਡਾ ਬੰਦਾ ਇੱਕ ਤੁਹਾਡਾ ਸਿਗਰਟ ਪੀਣੋਂ ਨਹੀਂ ਹਟ ਸਕਦਾ, ਜਾਂ ਜਿਹੜਾ ਇੱਕ ਬੰਦਾ ਸ਼ਾਪਿੰਗ ਕਰਨੋਂ ਨਹੀਂ ਹਟ ਸਕਦਾ, ਜਿਹੜਾ ਮਤਲਬ ਕੋਈ ਵੀ ਜਿਹੜਾ ਤੁਸੀਂ ਕੰਮ ਕਰ ਰਹੇ ਹੋ ਜਿਹੜੇ ਤੁਹਾਨੂੰ ਖੁਸ਼ੀ ਦਿੰਦੀ ਉਹ ਬਰਾਬਰ ਦਾ ਹੀ ਨਸ਼ਾ ਹੈ। ਨਸ਼ਾ ਤੁਹਾਨੂੰ ਚਾਹੀਦਾ, ਬਿਨਾਂ ਨਸ਼ੇ ਤੋਂ ਤੁਸੀਂ ਡਿਪਰੈਸ਼ਨ ਦੇ ਵਿੱਚ ਚਲੇ ਜਾਓਗੇ। ਲੇਕਿਨ ਕਿਹੜਾ ਨਸ਼ਾ ਕਰਨਾ ਇਹ ਸਿਖਾਉਣਾ ਸਾਡੀ ਜ਼ਿੰਮੇਵਾਰੀ ਹੈ ਬੱਚਿਆਂ ਨੂੰ, ਤੇ ਸਾਡੇ ਮਾਂ-ਬਾਪ ਦੀ ਜ਼ਿੰਮੇਵਾਰੀ ਸੀ ਸਾਨੂੰ ਸਿਖਾਉਣਾ। ਕੋਈ ਸੇ ਕਰੋੜਪਤੀ ਸੇਠ ਨੇ, ਉਹ ਵੀ ਆਪਣੇ ਬੱਚਿਆਂ ਨੂੰ ਖਰਾਬ ਕਰ ਰਹੇ ਨੇ, ਜਿਹੜੇ ਗਰੀਬ ਨੇ ਉਹ ਵੀ ਆਪਣੇ ਬੱਚਿਆਂ ਨੂੰ ਖਰਾਬ ਕਰ ਰਹੇ ਨੇ, ਕਿਉਂਕਿ ਸਾਰੇ ਮੂੰਹ ਉੱਪਰ ਚੱਕ ਕੇ ਦੇਖ ਰਹੇ ਨੇ, ਅੰਧਾ ਧੁੰਦ ਭੱਜ ਰਹੇ ਨੇ। ਇਹਨੂੰ ਜਿਹੜੀ ਤੁਹਾਡੀ ਦੌੜ ਹੈ ਇਹਨੂੰ ਸਲੋ ਕਰਨਾ, ਜਦ ਤੱਕ ਤੁਸੀਂ ਸਲੋ ਨਹੀਂ ਕਰਦੇ, ਜਦ ਤੱਕ ਤੁਸੀਂ ਆਪਣੇ ਦਾਇਰੇ ਦੇ ਅੰਦਰ ਰਹਿ ਕੇ ਔਰ ਕੋਈ ਆਲਟਰਨੇਟ ਨਸ਼ਾ ਨਹੀਂ ਕਰਦੇ, ਉਦੋਂ ਤੱਕ ਤੁਹਾਡੀ ਜ਼ਿੰਦਗੀ ਹੰਡਰਡ ਐਂਡ ਵਨ ਪਰਸੈਂਟ ਖਰਾਬ ਹੈ ਹੀ ਹੈ। ਜੇ ਅੱਜ ਨਹੀਂ ਹੈਗੀ ਤਾਂ ਕੱਲ੍ਹ ਤੁਹਾਨੂੰ ਬਿਮਾਰੀ ਜਿਹੜੀ ਲੱਗ ਹੀ ਜਾਣੀ ਹੈ। ਛੋਟੀ ਛੋਟੀ ਉਮਰ 'ਚ ਜਿਹੜੇ ਸਾਰਿਆਂ ਨੂੰ ਬਿਮਾਰੀਆਂ ਲੱਗ ਰਹੀਆਂ ਨੇ, ਉਹਦਾ ਕਾਰਨ ਹੀ ਇਹੀ ਹੈ ਕਿ ਸਾਨੂੰ ਬ੍ਰੇਕ ਨਹੀਂ ਅਸੀਂ ਲੈ ਰਹੇ। ਸਾਨੂੰ ਖੁਸ਼ੀ ਪਤਾ ਹੀ ਨਹੀਂ ਕਿ ਲੱਭੂਗੀ ਕਿੱਥੋਂ। ਖੁਸ਼ੀ ਮੇਲ ਜੋਲ ਦੇ ਵਿੱਚ ਲੱਗੂਗੀ, ਛੋਟੀਆਂ ਛੋਟੀਆਂ ਚੀਜ਼ਾਂ ਦੇ ਵਿੱਚ ਲੱਭੂਗੀ। ਇਹਦੇ ਬਾਰੇ ਮੈਨੂੰ ਚਰਚਾ ਕਰਨ ਦੀ ਜ਼ਿਆਦਾ ਜ਼ਰੂਰਤ ਨਹੀਂ ਹੈ। ਅਗਲੀ ਵਾਰੀ ਗੱਲ ਕਰਾਂਗੇ ਕਿ ਆਕਸੀਟੋਸਿਨ ਜਿਹੜਾ ਹੈਗਾ ਲਵ ਹਾਰਮੋਨ ਹੈ, ਉਹ ਕਿਵੇਂ ਪੈਦਾ ਹੁੰਦਾ, ਤੇ ਸੈਰੋਟੋਨਿਨ ਜਿਹੜਾ ਅਲਟੀਮੇਟ ਤੁਹਾਡਾ ਤੁਹਾਨੂੰ ਮੁਕਤੀ ਦਾ ਜਿਹੜਾ ਉਹ ਹੈ ਰਸਾਇਣ ਹੈ, ਉਹ ਕਿਵੇਂ ਪੈਦਾ ਹੋਊਗਾ। ਜਿਵੇਂ ਗਰਮੀ 'ਚ ਜਾ ਕੇ ਪਸੀਨਾ ਆ ਜਾਂਦਾ, ਇਹ ਵੀ ਜੇ ਅਸੀਂ ਕੁਝ ਚੀਜ਼ਾਂ ਕਰਾਂਗੇ ਤਾਂ ਆਪਣੇ ਆਪ ਹੀ ਪੈਦਾ ਹੋਊਗਾ ਤੁਹਾਡੇ ਸਰੀਰ 'ਚ। ਬਸ ਸਿਰਫ ਤੁਸੀਂ ਉਹ ਕੁਝ ਚੀਜ਼ਾਂ ਕਰਨੀਆਂ ਨੇ ਔਰ ਉਹ ਚੀਜ਼ਾਂ ਅੱਗੇ ਸਿਖਾਉਣੀਆਂ ਨੇ ਆਪਣੇ ਬੱਚਿਆਂ ਨੂੰ। ਕਿਸੇ ਤੋਂ ਆਪਣੇ ਆਪ ਨੂੰ ਛੋਟਾ ਦੇਖ ਕੇ ਉਹਦੀ ਤਰੱਕੀ ਦੇ ਵਿੱਚ ਇਹ ਉਹਨੂੰ ਐਪਰੀਸ਼ੀਏਟ ਕਰਨਾ ਅਸੀਂ ਭੁੱਲ ਹੀ ਗਏ ਅੱਜ ਦੀ ਡੇਟ ਦੇ ਵਿੱਚ। ਜੇ ਕੋਈ ਸਾਡੇ ਤੋਂ ਅੱਗੇ ਜਾਂਦਾ, ਸਾਨੂੰ ਬਹੁਤ ਜਲਨ ਹੁੰਦੀ ਹੈ। ਉਹ ਜਲਨ ਉਹਦਾ ਕੁਝ ਵਿਗਾੜ ਰਹੀ ਹੈ ਜਾਂ ਨਹੀਂ ਵਿਗਾੜ ਰਹੀ, ਤੁਹਾਡੀ ਆਪਣੀ ਜਿਹੜੀ ਫਿਜ਼ੀਓਲੋਜੀ ਹੈ ਉਹਦਾ ਸੱਤਿਆਨਾਸ਼ ਕਰ ਰਹੀ ਹੈ। ਇੱਕ ਦੂਸਰੇ ਨੂੰ ਅੱਜ ਦੀ ਡੇਟ 'ਚ ਕੋਈ ਜਰ ਨਹੀਂ ਰਿਹਾ। ਤੁਹਾਡੇ ਤੋਂ ਚਾਰ ਇੰਚ ਗੱਡੀ ਲੰਬੀ ਮੈਂ ਲਿਆ ਕੇ ਦਿਖਾਣਾ ਤਾਂ ਕਿ ਤੁਸੀਂ ਜਲੋ, ਤੇ ਮੇਰਾ ਪੜੋਸੀ ਮੇਰੇ ਤੋਂ ਚਾਰ ਇੰਚ ਗੱਡੀ ਵੱਡੀ ਲੈ ਕੇ ਆਉਂਦਾ ਤਾਂ ਕਿ ਮੈਂ ਜਲਾਂ। ਔਰ ਇੱਕ ਦੂਸਰੇ ਨੂੰ ਗੰਡਾਸੇ ਮਾਰ ਮਾਰ ਕੇ ਅਸੀਂ ਵੱਢ ਰਹੇ ਹਾਂ, ਉੱਪਰੋਂ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਦੰਦ ਕੱਢ ਰਹੇ ਹਾਂ, ਲੇਕਿਨ ਅੰਦਰੋਂ ਸਾਰੇ ਚੀਰੇ ਪਏ ਆ।
ਤੋ ਰੋਗਾਂ ਦਾ ਜਿਹੜਾ ਮੇਨ ਕਾਰਨ ਹੈ ਅੱਜ ਦੀ ਡੇਟ ਦੇ ਵਿੱਚ, ਉਹ ਕਾਰਨ ਹੀ ਇਹੀ ਹੈ ਕਿ ਅਸੀਂ ਅੰਧਾਧੁੰਦ ਜਿਹੜੀ ਹੈ ਉਹ ਦੌੜ ਲਾਈ ਹੋਈ ਹੈ। ਅਹੰਕਾਰ ਬਹੁਤ ਵੱਡੇ ਹੋ ਗਏ ਹੋਏ ਨੇ ਸਾਡੇ, ਇੱਕ ਝੂਠੀ ਲਾਈਫ ਅਸੀਂ ਜੀ ਰਹੇ ਹਾਂ, ਉਹਦੇ ਵਿੱਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰੋ। ਜੇ ਤੁਹਾਡੀ ਹੈਸੀਅਤ ਅੱਜ ਦਸ ਲੱਖ ਰੁਪਈਏ ਦੇ ਤਾਂ ਇੱਕ ਲੱਖ ਰੁਪਈਏ ਦੇ ਵਿੱਚ ਵੀ ਓਨੇ ਹੀ ਮਾਣ ਤੇ ਪਿਆਰ ਨਾਲ ਤੁਸੀਂ ਆਪਣਾ ਗੁਜ਼ਾਰਾ ਕਰਕੇ ਦੇਖੋ। ਆਸ-ਪਾਸ ਵਾਲੇ ਕੀ ਕਹਿਣਗੇ ਇਹਨੂੰ ਬਿਲਕੁਲ ਭੁੱਲ ਜਾਓ, ਤੁਹਾਨੂੰ ਰੋਗ ਛੋਹ ਹੀ ਨਹੀਂ ਸਕਦਾ। ਡੋਪਾਮਾਈਨ ਰਸ਼ ਤੁਹਾਡੇ ਮਾਈਂਡ ਦੇ ਅੰਦਰ ਤੁਸੀਂ ਆਪ ਹੀ ਲੈ ਕੇ ਆ ਸਕਦੇ ਹੋ, ਕੋਈ ਹੋਰ ਲੈ ਕੇ ਨਹੀਂ ਆ ਸਕਦਾ। ਸਤਿ ਸ਼੍ਰੀ ਅਕਾਲ, ਫੇਰ ਮਿਲਾਂਗੇ, ਸਭ ਦਾ ਮੰਗਲ ਹੋਵੇ।